ਤੁਸੀਂ ਦੇਖੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ ਬਰਨਾਲਾ ਦੀ ਆਵਾ ਬਸਤੀ ਵਿੱਚ, ਜਿੱਥੇ ਲਗਾਤਾਰ ਬਾਰਿਸ਼ ਪੈਣ ਨਾਲ ਛੱਤਾਂ ਚੋਰੀ ਨੇ, ਲੋਕਾਂ ਦੇ ਘਰਾਂ ਦੀ ਹਾਲਤ ਖਸਤਾ ਤੇ ਧਰਮਸ਼ਾਲਾ 'ਚ ਰਹਿਣ ਰਹਿਣ ਲਈ ਮਜਬੂਰ ਨੇ। ਗੱਲ ਕਰਾਂਗੇ ਜੋ ਕਿ ਧਰਮਸ਼ਾਲਾ ਵਿੱਚ ਰਹਿ ਰਹੇ ਨੇ। ਜੇ ਇੱਕ ਪਰਿਵਾਰ ਐਸਾ ਜਿਹਦਾ ਬੱਚਾ ਕਈ ਮਹੀਨਿਆਂ ਤੋਂ ਲਗਾਤਾਰ ਬਿਮਾਰ ਚੱਲ ਰਿਹਾ, ਬੜੀ ਪ੍ਰੋਬਲਮ 'ਚ ਪਰਿਵਾਰ ਆ, ਤਾਂ ਗੱਲਬਾਤ ਕਰਾਂਗੇ। ਕੀ ਨਾਮ ਹੈ ਮਾਤਾ ਜੀ?
ਪਿਆਰ ਹੋਆ ਵੀ ਪਿਆਰ।
ਅੱਛਾ, ਤੁਸੀਂ ਧਰਮਸ਼ਾਲਾ 'ਚ ਕਿੰਨੇ ਦਿਨ ਤੋਂ ਰਹਿ ਰਹੇ ਹੋ ਬਾਰਿਸ਼ ਕਰਕੇ?
ਕਈ ਦਿਨਾਂ ਦੇ ਰਹਿਣਾ ਬਈ, ਆਏ ਤਾਂ ਐਤਵਾਰ ਤੋਂ ਦੋ ਤਿੰਨ ਇੱਕ ਦਿਨ ਬਾਅਦ ਰਹਿਣ ਲੱਗ।
ਛੱਤਾਂ ਚੋਰੀਆਂ ਨੇ ਮਾਤਾ ਜੀ ਘਰ?
ਨਾ, ਸਾਡਾ ਤਾਂ ਬੁਰਾ ਹਾਲ ਹੋਇਆ ਪਿਆ ਬਈ, ਘਰੇ ਜਾ ਕੇ ਤੇ ਲਈ ਤੋਈ ਐਂ ਡਿੱਗੀ ਜਾਂਦਾ ਪਾਣੀ ਤਾਂ ਮੁੱਕ।
ਕੋਈ ਸੋਨੇ ਫਾਰਮ ਵਗੈਰਾ ਵੀ ਭਰੇ ਨੇ?
ਫਾਰਮ ਭਰੇ ਹੋਏ ਨੇ ਬਈ, ਉਹ ਜਗਤ
ਉਸ ਉਹਨਾਂ ਦਾ ਆਇਆ ਸੁਨੇਹਾ ਕਿ ਨਹੀਂ ਆਇਆ ਜੀ?
ਨਾ, ਕੋਈ ਸੁਨੇਹਾ ਨਹੀਂ ਜੀ, ਸਾਡੇ ਸਾਰੀ ਗਲੀ ਦੇ ਭਰੇ ਹੋਏ ਨੇ ਸਾਡੇ।
ਤੁਸੀਂ ਕੀ ਪ੍ਰਸ਼ਾਸਨ ਤੋਂ ਮਤ ਮ- ਮ- ਯਾਨੀ ਕਿ ਮੰਗ ਕਰਦੇ ਹੋ ਮਾਤਾ ਜੀ?
ਬਸ ਸਾਡੀ ਕਾਹਦੀ ਮੰਗ ਆ, ਸਾਡੇ ਘਰ ਲੋਟ ਆ ਜਾਣ ਭਾਈ, ਅਸੀਂ ਕੀ ਮੰਗ ਕਰਨੀ ਆ।
ਓਕੇ, ਤੇ ਕੀ ਕੰਮ ਕਾਰ ਕਰਦੇ ਨੇ ਜੀ ਪਰਿਵਾਰ?
ਪਰ ਬਾਹਰੋਂ ਮੁੰਡਾ ਤਾਂ ਪਿਆ ਭਾਈ।
ਅੱਛਾ, ਜਿਹੜਾ ਕੰਮ ਕਰਨ ਵਾਲਾ ਜੀ?
ਬਹੂ ਹਾਂ, ਮੁੰਡਾ ਉਹ ਘਰ ਦੇ ਕਰਦੇ ਨੇ, ਸਾਡੇ ਬਹੂ ਵਿਚਾਰੀ ਘਰਾਂ ਤੇ ਕੰਮ ਕਰਦੀ ਆ ਲੋਕਾਂ ਆ ਹੁਣੀ ਗਈ ਉਹ।
ਕੀ ਨਾਮ ਹੈ ਮਾਤਾ ਜੀ? ਅੱਛਾ, ਕੀ ਨਾਮ ਹੈ ਜੀ?
ਮਲਕੀਤ ਕੌਰ।
ਅੱਛਾ, ਕਿੰਨੇ ਦਿਨ ਤੋਂ ਰਹਿ ਰਹੇ ਹੋ ਇੱਥੇ ਭਾਈ ਤੁਸੀਂ?
ਇੱਥੇ ਦੋ ਤਿੰਨ ਦਿਨਾਂ ਤੋਂ ਹੀ ਰਹਿ ਰਹੇ ਹਾਂ।
ਕਿੰਨੇ ਜੀ ਹੋ ਘਰ ਦੇ?
ਦਸ ਜੀ ਹਾਂ ਅਸੀਂ।
ਅੱਛਾ, ਕੀ ਘਰ ਦੀ ਕੋਈ ਹਾਲਤ ਵਗੈਰਾ, ਛੱਤਾਂ ਵਗੈਰਾ ਚੋਰੀ ਹੈ ਨਹੀਂ?
ਤਾਂ ਪਾਟ ਗਈਆਂ ਕੰਧਾਂ ਕੁੰਧਾਂ ਸਾਰੀਆਂ ਪਾਟੀਆਂ ਗਈਆਂ ਨੇ।
ਕੋਈ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਸੁਣਨੇ ਜੀ?
ਨਾ, ਕੁਛ ਨਹੀਂ ਲਿਆਂਦਾ ਵੀ।
ਕੋਈ ਫਾਰਮ ਵਗੈਰਾ?
ਹਾਂ, ਭਰੇ ਵੇ ਨੇਗੇ ਵੀ ਆਇਆ ਕੁਛ ਨਹੀਂ ਸਾਨੂੰ।
ਕੰਮਕਾਰ ਕੀ ਕਰਦੇ ਨੇ ਜੀ ਘਰ ਦੇ?
ਕੰਮ ਬੈਠਾ ਮੰਜੇ ਤੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਆਹੀ ਵੀ ਸਾਡਾ ਘਰਾਂ ਦਾ ਹੱਲ ਹੋ ਜੇ ਕੋਈ।
ਇਹ ਨੇ ਲੋਕ ਜਿਨ੍ਹਾਂ ਨੇ ਦੱਸਿਆ ਉਹਦਾ ਹਾਲ, ਕੰਮਕਾਰ ਤੋਂ ਵੀ ਠੱਲ ਬੈਠੇ ਨੇ, ਯਾਨੀ ਕਿ ਬਿਮਾਰ ਨੇ, ਪੀੜਤ ਨੇ, ਫਾਰਮ ਵੀ ਭਰ ਚੁੱਕੇ। Dainik Savera ਤੁਹਾਡੇ ਨਾਲ ਮਹਿਮੂਦ ਬਰਨਾਲਾ। ਤੁਸੀਂ ਦੇਖੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ ਬਰਨਾਲਾ ਦੀ ਆਵਾ ਬਸਤੀ ਵਿੱਚ, ਜਿੱਥੇ ਲਗਾਤਾਰ ਬਾਰਿਸ਼ ਪੈਣ ਨਾਲ ਛੱਤਾਂ ਚੋਰੀ ਨੇ, ਲੋਕਾਂ ਦੇ ਘਰਾਂ ਦੀ ਹਾਲਤ ਖਸਤਾ ਤੇ ਧਰਮਸ਼ਾਲਾ 'ਚ ਰਹਿਣ ਰਹਿਣ ਲਈ ਮਜਬੂਰ ਨੇ। ਗੱਲ ਕਰਾਂਗੇ ਜੋ ਕਿ ਧਰਮਸ਼ਾਲਾ ਵਿੱਚ ਰਹਿ ਰਹੇ ਨੇ। ਜੇ ਇੱਕ ਪਰਿਵਾਰ ਐਸਾ ਜਿਹਦਾ ਬੱਚਾ ਕਈ ਮਹੀਨਿਆਂ ਤੋਂ ਲਗਾਤਾਰ ਬਿਮਾਰ ਚੱਲ ਰਿਹਾ, ਬੜੀ ਪ੍ਰੋਬਲਮ 'ਚ ਪਰਿਵਾਰ ਆ, ਤਾਂ ਗੱਲਬਾਤ ਕਰਾਂਗੇ। ਕੀ ਨਾਮ ਹੈ ਮਾਤਾ ਜੀ?
ਪਿਆਰ ਹੋਆ ਵੀ ਪਿਆਰ।
ਅੱਛਾ, ਤੁਸੀਂ ਧਰਮਸ਼ਾਲਾ 'ਚ ਕਿੰਨੇ ਦਿਨ ਤੋਂ ਰਹਿ ਰਹੇ ਹੋ ਬਾਰਿਸ਼ ਕਰਕੇ?
ਕਈ ਦਿਨਾਂ ਦੇ ਰਹਿਣਾ ਬਈ, ਆਏ ਤਾਂ ਐਤਵਾਰ ਤੋਂ ਦੋ ਤਿੰਨ ਇੱਕ ਦਿਨ ਬਾਅਦ ਰਹਿਣ ਲੱਗ।
ਛੱਤਾਂ ਚੋਰੀਆਂ ਨੇ ਮਾਤਾ ਜੀ ਘਰ?
ਨਾ, ਸਾਡਾ ਤਾਂ ਬੁਰਾ ਹਾਲ ਹੋਇਆ ਪਿਆ ਬਈ, ਘਰੇ ਜਾ ਕੇ ਤੇ ਲਈ ਤੋਈ ਐਂ ਡਿੱਗੀ ਜਾਂਦਾ ਪਾਣੀ ਤਾਂ ਮੁੱਕ।
ਕੋਈ ਸੋਨੇ ਫਾਰਮ ਵਗੈਰਾ ਵੀ ਭਰੇ ਨੇ?
ਫਾਰਮ ਭਰੇ ਹੋਏ ਨੇ ਬਈ, ਉਹ ਜਗਤ
ਉਸ ਉਹਨਾਂ ਦਾ ਆਇਆ ਸੁਨੇਹਾ ਕਿ ਨਹੀਂ ਆਇਆ ਜੀ?
ਨਾ, ਕੋਈ ਸੁਨੇਹਾ ਨਹੀਂ ਜੀ, ਸਾਡੇ ਸਾਰੀ ਗਲੀ ਦੇ ਭਰੇ ਹੋਏ ਨੇ ਸਾਡੇ।
ਤੁਸੀਂ ਕੀ ਪ੍ਰਸ਼ਾਸਨ ਤੋਂ ਮਤ ਮ- ਮ- ਯਾਨੀ ਕਿ ਮੰਗ ਕਰਦੇ ਹੋ ਮਾਤਾ ਜੀ?
ਬਸ ਸਾਡੀ ਕਾਹਦੀ ਮੰਗ ਆ, ਸਾਡੇ ਘਰ ਲੋਟ ਆ ਜਾਣ ਭਾਈ, ਅਸੀਂ ਕੀ ਮੰਗ ਕਰਨੀ ਆ।
ਓਕੇ, ਤੇ ਕੀ ਕੰਮ ਕਾਰ ਕਰਦੇ ਨੇ ਜੀ ਪਰਿਵਾਰ?
ਪਰ ਬਾਹਰੋਂ ਮੁੰਡਾ ਤਾਂ ਪਿਆ ਭਾਈ।
ਅੱਛਾ, ਜਿਹੜਾ ਕੰਮ ਕਰਨ ਵਾਲਾ ਜੀ?
ਬਹੂ ਹਾਂ, ਮੁੰਡਾ ਉਹ ਘਰ ਦੇ ਕਰਦੇ ਨੇ, ਸਾਡੇ ਬਹੂ ਵਿਚਾਰੀ ਘਰਾਂ ਤੇ ਕੰਮ ਕਰਦੀ ਆ ਲੋਕਾਂ ਆ ਹੁਣੀ ਗਈ ਉਹ।
ਕੀ ਨਾਮ ਹੈ ਮਾਤਾ ਜੀ? ਅੱਛਾ, ਕੀ ਨਾਮ ਹੈ ਜੀ?
ਮਲਕੀਤ ਕੌਰ।
ਅੱਛਾ, ਕਿੰਨੇ ਦਿਨ ਤੋਂ ਰਹਿ ਰਹੇ ਹੋ ਇੱਥੇ ਭਾਈ ਤੁਸੀਂ?
ਇੱਥੇ ਦੋ ਤਿੰਨ ਦਿਨਾਂ ਤੋਂ ਹੀ ਰਹਿ ਰਹੇ ਹਾਂ।
ਕਿੰਨੇ ਜੀ ਹੋ ਘਰ ਦੇ?
ਦਸ ਜੀ ਹਾਂ ਅਸੀਂ।
ਅੱਛਾ, ਕੀ ਘਰ ਦੀ ਕੋਈ ਹਾਲਤ ਵਗੈਰਾ, ਛੱਤਾਂ ਵਗੈਰਾ ਚੋਰੀ ਹੈ ਨਹੀਂ?
ਤਾਂ ਪਾਟ ਗਈਆਂ ਕੰਧਾਂ ਕੁੰਧਾਂ ਸਾਰੀਆਂ ਪਾਟੀਆਂ ਗਈਆਂ ਨੇ।
ਕੋਈ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਸੁਣਨੇ ਜੀ?
ਨਾ, ਕੁਛ ਨਹੀਂ ਲਿਆਂਦਾ ਵੀ।
ਕੋਈ ਫਾਰਮ ਵਗੈਰਾ?
ਹਾਂ, ਭਰੇ ਵੇ ਨੇਗੇ ਵੀ ਆਇਆ ਕੁਛ ਨਹੀਂ ਸਾਨੂੰ।
ਕੰਮਕਾਰ ਕੀ ਕਰਦੇ ਨੇ ਜੀ ਘਰ ਦੇ?
ਕੰਮ ਬੈਠਾ ਮੰਜੇ ਤੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਆਹੀ ਵੀ ਸਾਡਾ ਘਰਾਂ ਦਾ ਹੱਲ ਹੋ ਜੇ ਕੋਈ।
ਇਹ ਨੇ ਲੋਕ ਜਿਨ੍ਹਾਂ ਨੇ ਦੱਸਿਆ ਉਹਦਾ ਹਾਲ, ਕੰਮਕਾਰ ਤੋਂ ਵੀ ਠੱਲ ਬੈਠੇ ਨੇ, ਯਾਨੀ ਕਿ ਬਿਮਾਰ ਨੇ, ਪੀੜਤ ਨੇ, ਫਾਰਮ ਵੀ ਭਰ ਚੁੱਕੇ। Dainik Savera ਤੁਹਾਡੇ ਨਾਲ ਮਹਿਮੂਦ ਬਰਨਾਲਾ। ਤੁਸੀਂ ਦੇਖੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ ਬਰਨਾਲਾ ਦੀ ਆਵਾ ਬਸਤੀ ਵਿੱਚ, ਜਿੱਥੇ ਲਗਾਤਾਰ ਬਾਰਿਸ਼ ਪੈਣ ਨਾਲ ਛੱਤਾਂ ਚੋਰੀ ਨੇ, ਲੋਕਾਂ ਦੇ ਘਰਾਂ ਦੀ ਹਾਲਤ ਖਸਤਾ ਤੇ ਧਰਮਸ਼ਾਲਾ 'ਚ ਰਹਿਣ ਰਹਿਣ ਲਈ ਮਜਬੂਰ ਨੇ। ਗੱਲ ਕਰਾਂਗੇ ਜੋ ਕਿ ਧਰਮਸ਼ਾਲਾ ਵਿੱਚ ਰਹਿ ਰਹੇ ਨੇ। ਜੇ ਇੱਕ ਪਰਿਵਾਰ ਐਸਾ ਜਿਹਦਾ ਬੱਚਾ ਕਈ ਮਹੀਨਿਆਂ ਤੋਂ ਲਗਾਤਾਰ ਬਿਮਾਰ ਚੱਲ ਰਿਹਾ, ਬੜੀ ਪ੍ਰੋਬਲਮ 'ਚ ਪਰਿਵਾਰ ਆ, ਤਾਂ ਗੱਲਬਾਤ ਕਰਾਂਗੇ। ਕੀ ਨਾਮ ਹੈ ਮਾਤਾ ਜੀ?
ਪਿਆਰ ਹੋਆ ਵੀ ਪਿਆਰ।
ਅੱਛਾ, ਤੁਸੀਂ ਧਰਮਸ਼ਾਲਾ 'ਚ ਕਿੰਨੇ ਦਿਨ ਤੋਂ ਰਹਿ ਰਹੇ ਹੋ ਬਾਰਿਸ਼ ਕਰਕੇ?
ਕਈ ਦਿਨਾਂ ਦੇ ਰਹਿੰਦੇ ਬਈ, ਆਏ ਤਾਂ ਐਤਵਾਰ ਤੋਂ ਦੋ ਤਿੰਨ ਇੱਕ ਦਿਨ ਬਾਅਦ ਰਹਿਣ ਲੱਗ।
ਛੱਤਾਂ ਚੋਰੀਆਂ ਨੇ ਮਾਤਾ ਜੀ ਘਰ?
ਹਾਂ, ਸਾਡਾ ਤਾਂ ਬੁਰਾ ਹਾਲ ਹੋਇਆ ਪਿਆ ਬਈ, ਘਰੇ ਜਾ ਕੇ ਤੇ ਲਈ ਤੋਈ ਐਂ ਡਿੱਗੀ ਜਾਂਦਾ ਪਾਣੀ ਤਾਂ ਮੁੱਕ।
ਕੋਈ ਸੋਨੇ ਫਾਰਮ ਵਗੈਰਾ ਵੀ ਭਰੇ ਨੇ?
ਫਾਰਮ ਭਰੇ ਹੋਏ ਨੇ ਬਈ, ਉਹ ਜਗਤ
ਕੁਛ ਉਹਨਾਂ ਦਾ ਆਇਆ ਸੁਨੇਹਾ ਕਿ ਨਹੀਂ ਆਇਆ ਜੀ?
ਨਾ ਕੋਈ ਸੁਨੇਹਾ ਨਹੀਂ ਜੀ, ਸਾਡੇ ਸਾਰੀ ਗਲੀ ਦੇ ਭਰੇ ਹੋਏ ਨੇ ਸਾਡੇ।
ਤੁਸੀਂ ਕੀ ਪ੍ਰਸ਼ਾਸਨ ਤੋਂ ਮਤ ਮ- ਯਾਨੀ ਕਿ ਮੰਗ ਕਰਦੇ ਹੋ ਮਾਤਾ ਜੀ?
ਬਸ ਸਾਡੀ ਕਾਹਦੀ ਮੰਗ ਆ, ਸਾਡੇ ਘਰ ਲੋਟ ਆ ਜਾਣ ਭਾਈ, ਅਸੀਂ ਕੀ ਮੰਗ ਕਰਨੀ ਆ।
ਓਕੇ, ਤੇ ਕੀ ਕੰਮ ਕਾਰ ਕਰਦੇ ਨੇ ਜੀ ਪਰਿਵਾਰ?
ਪਰ ਬਾਹਰੋਂ ਮੁੰਡਾ ਤਾਂ ਪਿਆ ਭਾਈ।
ਅੱਛਾ, ਜਿਹੜਾ ਕੰਮ ਕਰਨ ਵਾਲਾ ਜੀ?
ਬਹੂ ਹਾਂ, ਮੁੰਡਾ ਉਹ ਘਰ ਦੇ ਕਰਦੇ ਨੇ ਸਾਡੇ, ਬਹੂ ਵਿਚਾਰੀ ਘਰਾਂ ਕੰਮ ਕਰਦੀ ਆ ਲੋਕਾਂ ਆ ਹੁਣੀ ਗਈ ਉਹ।
ਕੀ ਨਾਮ ਹੈ ਮਾਤਾ ਜੀ? ਅੱਛਾ, ਕੀ ਨਾਮ ਹੈ ਜੀ?
ਮਲਕੀਤ ਕੌਰ।
ਅੱਛਾ, ਕਿੰਨੇ ਦਿਨ ਤੋਂ ਰਹਿ ਰਹੇ ਹੋ ਇੱਥੇ ਭਾਈ ਤੁਸੀਂ?
ਇੱਥੇ ਦੋ ਤਿੰਨ ਦਿਨਾਂ ਤੋਂ ਹੀ ਰਹਿ ਰਹੇ ਹਾਂ।
ਕਿੰਨੇ ਜੀ ਹੋ ਘਰ ਦੇ?
ਦਸ ਜੀ ਹਾਂ ਅਸੀਂ।
ਅੱਛਾ, ਕੀ ਘਰ ਦੀ ਕੋਈ ਹਾਲਤ ਵਗੈਰਾ, ਛੱਤਾਂ ਵਗੈਰਾ ਚੋਰੀ ਨੇ ਜੀ?
ਤਾਂ ਪਾਟ ਗਈਆਂ ਕੰਧਾਂ ਕੁੰਧਾਂ ਸਾਰੀਆਂ ਪਾਟੀਆਂ ਹੋਈਆਂ ਨੇ।
ਕੋਈ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਸੁਣਨੇ ਜੀ?
ਨਾ, ਕੁਛ ਨਹੀਂ ਲਿਆਂਦਾ ਵੀ।
ਕੋਈ ਫਾਰਮ ਵਗੈਰਾ?
ਹਾਂ, ਭਰੇ ਵੇ ਨੇਗੇ ਵੀ ਆਇਆ ਕੁਛ ਨਹੀਂ ਸਾਨੂੰ।
ਕੰਮਕਾਰ ਕੀ ਕਰਦੇ ਨੇ ਜੀ ਘਰ ਦੇ?
ਕੰਮ ਬੈਠਾ ਮੰਜੇ ਤੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਆਹੀ ਵੀ ਸਾਡਾ ਘਰਾਂ ਦਾ ਹੱਲ ਹੋ ਜੇ ਕੋਈ।
ਇਹ ਨੇ ਲੋਕ ਜਿਨ੍ਹਾਂ ਨੇ ਦੱਸਿਆ ਉਹਦਾ ਹਾਲ, ਕੰਮਕਾਰ ਤੋਂ ਵੀ ਠੱਲ ਬੈਠੇ ਨੇ, ਯਾਨੀ ਕਿ ਬਿਮਾਰ ਨੇ, ਪੀੜਤ ਨੇ, ਫਾਰਮ ਵੀ ਭਰ ਚੁੱਕੇ। Dainik Savera ਤੁਹਾਡੇ ਨਾਲ ਮਹਿਮੂਦ ਬਰਨਾਲਾ। ਤੁਸੀਂ ਦੇਖੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ ਬਰਨਾਲਾ ਦੀ ਆਵਾ ਬਸਤੀ ਵਿੱਚ, ਜਿੱਥੇ ਲਗਾਤਾਰ ਬਾਰਿਸ਼ ਪੈਣ ਨਾਲ ਛੱਤਾਂ ਚੋਰੀ ਨੇ, ਲੋਕਾਂ ਦੇ ਘਰਾਂ ਦੀ ਹਾਲਤ ਖਸਤਾ ਤੇ ਧਰਮਸ਼ਾਲਾ 'ਚ ਰਹਿਣ ਰਹਿਣ ਲਈ ਮਜਬੂਰ ਨੇ। ਗੱਲ ਕਰਾਂਗੇ ਜੋ ਕਿ ਧਰਮਸ਼ਾਲਾ ਵਿੱਚ ਰਹਿ ਰਹੇ ਨੇ। ਜੇ ਇੱਕ ਪਰਿਵਾਰ ਐਸਾ ਜਿਹਦਾ ਬੱਚਾ ਕਈ ਮਹੀਨਿਆਂ ਤੋਂ ਲਗਾਤਾਰ ਬਿਮਾਰ ਚੱਲ ਰਿਹਾ, ਬੜੀ ਪ੍ਰੋਬਲਮ 'ਚ ਪਰਿਵਾਰ ਆ, ਤਾਂ ਗੱਲਬਾਤ ਕਰਾਂਗੇ। ਕੀ ਨਾਮ ਹੈ ਮਾਤਾ ਜੀ?
ਪਿਆਰ ਹੋਆ ਵੀ ਪਿਆਰ।
ਅੱਛਾ, ਤੁਸੀਂ ਧਰਮਸ਼ਾਲਾ 'ਚ ਕਿੰਨੇ ਦਿਨ ਤੋਂ ਰਹਿ ਰਹੇ ਹੋ ਬਾਰਿਸ਼ ਕਰਕੇ?
ਕਈ ਦਿਨਾਂ ਦੇ ਰਹਿੰਦੇ ਬਈ, ਆਏ ਤਾਂ ਐਤਵਾਰ ਤੋਂ ਦੋ ਤਿੰਨ ਇੱਕ ਦਿਨ ਬਾਅਦ ਰਹਿਣ ਲੱਗ।
ਛੱਤਾਂ ਚੋਰੀਆਂ ਨੇ ਮਾਤਾ ਜੀ ਘਰ?
ਹਾਂ, ਸਾਡਾ ਤਾਂ ਬੁਰਾ ਹਾਲ ਹੋਇਆ ਪਿਆ ਬਈ, ਘਰੇ ਜਾ ਕੇ ਤੇ ਲਈ ਤੋਈ ਐਂ ਡਿੱਗੀ ਜਾਂਦਾ ਪਾਣੀ ਤਾਂ ਮੁੱਕ।
ਕੋਈ ਸੋਨੇ ਫਾਰਮ ਵਗੈਰਾ ਵੀ ਭਰੇ ਨੇ?
ਫਾਰਮ ਭਰੇ ਹੋਏ ਨੇ ਬਈ, ਉਹ ਜਗਤ
ਕੁਛ ਉਹਨਾਂ ਦਾ ਆਇਆ ਸੁਨੇਹਾ ਕਿ ਨਹੀਂ ਆਇਆ ਜੀ?
ਨਾ ਕੋਈ ਸੁਨੇਹਾ ਨਹੀਂ ਜੀ, ਸਾਡੇ ਸਾਰੀ ਗਲੀ ਦੇ ਭਰੇ ਹੋਏ ਨੇ ਸਾਡੇ।
ਤੁਸੀਂ ਕੀ ਪ੍ਰਸ਼ਾਸਨ ਤੋਂ ਮਤ ਮ- ਯਾਨੀ ਕਿ ਮੰਗ ਕਰਦੇ ਹੋ ਮਾਤਾ ਜੀ?
ਬਸ ਸਾਡੀ ਕਾਹਦੀ ਮੰਗ ਆ, ਸਾਡੇ ਘਰ ਲੋਟ ਆ ਜਾਣ ਭਾਈ, ਅਸੀਂ ਕੀ ਮੰਗ ਕਰਨੀ ਆ।
ਓਕੇ, ਤੇ ਕੀ ਕੰਮ ਕਾਰ ਕਰਦੇ ਨੇ ਜੀ ਪਰਿਵਾਰ?
ਪਰ ਬਾਹਰੋਂ ਮੁੰਡਾ ਤਾਂ ਪਿਆ ਭਾਈ।
ਅੱਛਾ, ਜਿਹੜਾ ਕੰਮ ਕਰਨ ਵਾਲਾ ਜੀ?
ਬਹੂ ਹਾਂ, ਮੁੰਡਾ ਉਹ ਘਰ ਦੇ ਕਰਦੇ ਨੇ ਸਾਡੇ, ਬਹੂ ਵਿਚਾਰੀ ਘਰਾਂ ਕੰਮ ਕਰਦੀ ਆ ਲੋਕਾਂ ਆ ਹੁਣੀ ਗਈ ਜਾਓ।
ਕੀ ਨਾਮ ਹੈ ਮਾਤਾ ਜੀ? ਅੱਛਾ, ਕੀ ਨਾਮ ਹੈ ਜੀ?
ਮਲਕੀਤ ਕੌਰ।
ਅੱਛਾ, ਕਿੰਨੇ ਦਿਨ ਤੋਂ ਰਹਿ ਰਹੇ ਹੋ ਇੱਥੇ ਭਾਈ ਤੁਸੀਂ?
ਇੱਥੇ ਦੋ ਤਿੰਨ ਦਿਨਾਂ ਤੋਂ ਹੀ ਰਹਿ ਰਹੇ ਹਾਂ।
ਕਿੰਨੇ ਜੀ ਹੋ ਘਰ ਦੇ?
ਦਸ ਜੀ ਹਾਂ ਅਸੀਂ।
ਅੱਛਾ, ਕੀ ਘਰ ਦੀ ਕੋਈ ਹਾਲਤ ਵਗੈਰਾ, ਛੱਤਾਂ ਵਗੈਰਾ ਚੋਰੀ ਹੈ ਨਹੀਂ?
ਤਾਂ ਪਾਟ ਗਈਆਂ ਕੰਧਾਂ ਕੁੰਧਾਂ ਸਾਰੀਆਂ ਪਾਟੀਆਂ ਗਈਆਂ।
ਕੋਈ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਸੁਣਨੇ ਜੀ?
ਨਾ, ਕੁਛ ਨਹੀਂ ਲਿਆਂਦਾ ਵੀ।
ਕੋਈ ਫਾਰਮ ਵਗੈਰਾ?
ਹਾਂ, ਭਰੇ ਵੇ ਨੇਗੇ ਵੀ ਆਇਆ ਕੁਛ ਨਹੀਂ ਸਾਨੂੰ।
ਕੰਮਕਾਰ ਕੀ ਕਰਦੇ ਨੇ ਜੀ ਘਰ ਦੇ?
ਕੰਮ ਬੈਠਾ ਮੰਜੇ ਤੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਆਹੀ ਵੀ ਸਾਡਾ ਘਰਾਂ ਦਾ ਹੱਲ ਹੋ ਜੇ ਕੋਈ।
ਇਹ ਨੇ ਲੋਕ ਜਿਨ੍ਹਾਂ ਨੇ ਦੱਸਿਆ ਉਹਦਾ ਹਾਲ, ਕੰਮਕਾਰ ਤੋਂ ਵੀ ਠੱਲ ਬੈਠੇ ਨੇ, ਯਾਨੀ ਕਿ ਬਿਮਾਰ ਨੇ, ਪੀੜਤ ਨੇ, ਫਾਰਮ ਵੀ ਭਰ ਚੁੱਕੇ। Dainik Savera ਤੁਹਾਡੇ ਨਾਲ ਮਹਿਮੂਦ ਬਰਨਾਲਾ। ਤੁਸੀਂ ਦੇਖੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ ਬਰਨਾਲਾ ਦੀ ਆਵਾ ਬਸਤੀ ਵਿੱਚ, ਜਿੱਥੇ ਲਗਾਤਾਰ ਬਾਰਿਸ਼ ਪੈਣ ਨਾਲ ਛੱਤਾਂ ਚੋਰੀ ਨੇ, ਲੋਕਾਂ ਦੇ ਘਰਾਂ ਦੀ ਹਾਲਤ ਖਸਤਾ ਤੇ ਧਰਮਸ਼ਾਲਾ 'ਚ ਰਹਿਣ ਰਹਿਣ ਲਈ ਮਜਬੂਰ ਨੇ। ਗੱਲ ਕਰਾਂਗੇ ਜੋ ਕਿ ਧਰਮਸ਼ਾਲਾ ਵਿੱਚ ਰਹਿ ਰਹੇ ਨੇ। ਜੇ ਇੱਕ ਪਰਿਵਾਰ ਐਸਾ ਜਿਹਦਾ ਬੱਚਾ ਕਈ ਮਹੀਨਿਆਂ ਤੋਂ ਲਗਾਤਾਰ ਬਿਮਾਰ ਚੱਲ ਰਿਹਾ, ਬੜੀ ਪ੍ਰੋਬਲਮ 'ਚ ਪਰਿਵਾਰ ਆ, ਤਾਂ ਗੱਲਬਾਤ ਕਰਾਂਗੇ। ਕੀ ਨਾਮ ਹੈ ਮਾਤਾ ਜੀ?
ਪਿਆਰ ਹੋਆ ਵੀ ਪਿਆਰ।
ਅੱਛਾ, ਤੁਸੀਂ ਧਰਮਸ਼ਾਲਾ 'ਚ ਕਿੰਨੇ ਦਿਨ ਤੋਂ ਰਹਿ ਰਹੇ ਹੋ ਬਾਰਿਸ਼ ਕਰਕੇ?
ਕਈ ਦਿਨਾਂ ਦੇ ਰਹਿਣਾ ਬਈ, ਆਏ ਤਾਂ ਐਤਵਾਰ ਤੋਂ ਦੋ ਤਿੰਨ ਇੱਕ ਦਿਨ ਬਾਅਦ ਰਹਿਣ ਲੱਗ।
ਛੱਤਾਂ ਚੋਰੀਆਂ ਨੇ ਮਾਤਾ ਜੀ ਘਰ?
ਨਾ, ਸਾਡਾ ਤਾਂ ਬੁਰਾ ਹਾਲ ਹੋਇਆ ਪਿਆ ਬਈ, ਘਰੇ ਜਾ ਕੇ ਤੇ ਲਈ ਤੋਈ ਐਂ ਡਿੱਗੀ ਜਾਂਦਾ ਪਾਣੀ ਤਾਂ ਮੁੱਕ।
ਕੋਈ ਸੁਨੇ ਫਾਰਮ ਵਗੈਰਾ ਵੀ ਭਰੇ ਨੇ?
ਫਾਰਮ ਭਰੇ ਹੋਏ ਨੇ ਬਈ, ਉਹ ਜਗਤ।
ਉਸ ਉਹਨਾਂ ਦਾ ਆਇਆ ਸੁਨੇਹਾ ਕਿ ਨਹੀਂ ਆਇਆ ਜੀ?
ਨਾ, ਕੋਈ ਸੁਨੇਹਾ ਨਹੀਂ ਜੀ, ਸਾਡੇ ਸਾਰੀ ਗਲੀ ਦੇ ਭਰੇ ਹੋਏ ਨੇ ਸਾਡੇ।
ਤੁਸੀਂ ਕੀ ਪ੍ਰਸ਼ਾਸਨ ਤੋਂ ਮਤ ਮ- ਮ- ਯਾਨੀ ਕਿ ਮੰਗ ਕਰਦੇ ਹੋ ਮਾਤਾ ਜੀ?
ਬਸ ਸਾਡੀ ਕਾਹਦੀ ਮੰਗ ਆ, ਸਾਡੇ ਘਰ ਲੋਟ ਆ ਜਾਣ ਭਾਈ, ਅਸੀਂ ਕੀ ਮੰਗ ਕਰਨੀ ਆ।
ਓਕੇ, ਤੇ ਕੀ ਕੰਮ ਕਾਰ ਕਰਦੇ ਨੇ ਜੀ ਪਰਿਵਾਰ?
ਪਰ ਬਾਹਰੋਂ ਮੁੰਡਾ ਤਾਂ ਪਿਆ ਭਾਈ।
ਅੱਛਾ, ਜਿਹੜਾ ਕੰਮ ਕਰਨ ਵਾਲਾ ਜੀ?
ਬਹੂ, ਹਾਂ, ਮੁੰਡਾ ਉਹ ਘਰ ਦੇ ਕਰਦੇ ਨੇ, ਸਾਡੇ ਬਹੂ ਵਿਚਾਰੀ ਘਰਾਂ ਕੰਮ ਕਰਦੀ ਆ ਲੋਕਾਂ ਆ ਹੁਣੀ ਗਈ ਜਾਓ।
ਕੀ ਨਾਮ ਹੈ ਮਾਤਾ ਜੀ? ਅੱਛਾ, ਕੀ ਨਾਮ ਹੈ ਜੀ?
ਮਲਕੀਤ ਕੌਰ।
ਅੱਛਾ, ਕਿੰਨੇ ਦਿਨ ਤੋਂ ਰਹਿ ਰਹੇ ਹੋ ਇੱਥੇ ਭਾਈ ਤੁਸੀਂ?
ਇੱਥੇ ਦੋ ਤਿੰਨ ਦਿਨਾਂ ਤੋਂ ਹੀ ਰਹਿ ਰਹੇ ਹਾਂ।
ਕਿੰਨੇ ਜੀ ਹੋ ਘਰ ਦੇ?
ਦਸ ਜੀ ਹਾਂ ਅਸੀਂ।
ਅੱਛਾ, ਕੀ ਘਰ ਦੀ ਕੋਈ ਹਾਲਤ ਵਗੈਰਾ, ਛੱਤਾਂ ਵਗੈਰਾ ਚੋਰੀ ਹੈ ਨਹੀਂ?
ਤਾਂ ਪਾਟ ਗਈਆਂ ਕੰਧਾਂ ਕੁੰਧਾਂ ਸਾਰੀਆਂ ਪਾਟੀਆਂ ਗਈਆਂ।
ਕੋਈ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਸੁਣਨੇ ਜੀ?
ਨਾ, ਕੁਛ ਨਹੀਂ ਲਿਆਂਦਾ ਵੀ।
ਕੋਈ ਫਾਰਮ ਵਗੈਰਾ?
ਹਾਂ, ਭਰੇ ਵੇ ਨੇਗੇ ਵੀ ਆਇਆ ਕੁਛ ਨਹੀਂ ਸਾਨੂੰ।
ਕੰਮਕਾਰ ਕੀ ਕਰਦੇ ਨੇ ਜੀ ਘਰ ਦੇ?
ਕੰਮ ਬੈਠਾ ਮੰਜੇ ਤੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਆਹੀ ਵੀ ਸਾਡਾ ਘਰਾਂ ਦਾ ਹੱਲ ਹੋ ਜੇ ਕੋਈ।
ਇਹ ਨੇ ਲੋਕ ਜਿਨ੍ਹਾਂ ਨੇ ਦੱਸਿਆ ਉਹਦਾ ਹਾਲ, ਕੰਮਕਾਰ ਤੋਂ ਵੀ ਠੱਲ ਬੈਠੇ ਨੇ, ਯਾਨੀ ਕਿ ਬਿਮਾਰ ਨੇ, ਪੀੜਤ ਨੇ, ਫਾਰਮ ਵੀ ਭਰ ਚੁੱਕੇ। Dainik Savera ਤੁਹਾਡੇ ਨਾਲ ਮਹਿਮੂਦ ਬਰਨਾਲਾ।